ਓ ਸਤਿ ਸ਼੍ਰੀ ਅਕਾਲ ਪੰਜਾਬੀਓ, ਅੱਜ ਫੇਰ ਤੁਸੀਂ ਮੇਰੇ ਹੱਥ ਵਿੱਚ ਦੇਖ ਸਕਦੇ ਹੋ ਵੀ ਦੋ ਰਾਕੇਟ ਫੜੇ ਹੋਏ ਆ, ਇਹ ਆਪਾਂ ਘਰੇ ਤਿਆਰ ਕੀਤੇ ਆ। ਬਈ ਇਹ ਜਿਹੜੇ ਅੱਜ ਆਪਾਂ ਰਾਕੇਟ ਤਿਆਰ ਕੀਤੇ ਆ, ਇਹਦੇ ਅੰਦਰ ਪੀਐਸ ਪਾਊਡਰ ਨਹੀਂ ਪਾਇਆ ਆਪਾਂ, ਇਸ ਵਾਰ ਆਪਾਂ ਵਰਤਿਆ ਪੋਟਾਸ਼ ਪਾਊਡਰ। ਤੇ ਹੁਣ ਤੁਸੀਂ ਦੇਖ ਸਕਦੇ ਆ ਪਹਿਲਾਂ ਵਾਂਗੂ ਆਪਾਂ ਜਿਹੜਾ ਇਹਦਾ ਕਨੈਕਸ਼ਨ ਕਰਨਾ ਸੀ ਉਹ ਕਰ ਲਿਆ, ਤੇ ਜਿਹੜਾ ਇਲੈਕਟ੍ਰਿਕ ਫਿਊਜ਼ ਆ ਆਪਾਂ ਇਹਦੇ ਅੰਦਰ ਲਾਤਾ। ਤੇ ਹੁਣ ਆਪਾਂ ਵੀ ਆ ਸਟੀਲ ਦੀ ਪਾਈਪ ਦੇ ਉੱਤੇ ਇਹਨੂੰ ਸਟੈਂਡ ਕਰ ਦਿੰਦੇ ਆ। ਤੇ ਲਓ ਬਈ ਹੁਣ ਆਪਣਾ ਜਿਹੜਾ ਰਾਕੇਟ ਆ ਉਹ ਉੱਡਣ ਲਈ ਤਿਆਰ ਹੈ। ਹੁਣ ਆਪਾਂ ਦੇਖਾਂਗੇ ਇਹ ਉੱਡਦਾ ਕਿ ਫੁੱਟਦਾ। ਤੇ ਹੁਣ ਮੈਂ ਉੱਧਰ ਜਾ ਕੇ ਜਿਹੜੀ ਮੋਟਰਸਾਈਕਲ ਦੀ ਸੁਰਚ ਆ, ਹਾਰਨ ਦੀ ਸੁਰਚ ਆ ਜਿਹੜੀ, ਉਹਨੂੰ ਮੈਂ ਦੱਬੂੰਗਾ ਤੇ ਇੱਧਰ ਕਰੰਟ ਆ ਜਾਊਗਾ, ਜਾਣੀ ਕਿ ਇਲੈਕਟ੍ਰਿਕ ਫਿਊਜ਼ ਆ ਉਹ ਜਲ ਜਾਊਗਾ ਤੇ ਉਹਦੇ ਨਾਲ ਆਪਣਾ ਜਿਹੜਾ ਰਾਕੇਟ ਉੱਡੂਗਾ ਜਾਂ ਫਟੂਗਾ, ਹਨਾ। ਤੇ ਠੀਕ ਹੈ, ਹੁਣ ਆਪਾਂ ਇਹਨੂੰ ਚਲਾਉਣੇ ਆ। ਲਓ ਬਈ ਹੁਣ ਮੈਂ ਮੋਟਰਸਾਈਕਲ ਦੀ ਚਾਬੀ ਲਾ ਦਿੱਤੀ ਤੇ ਹੁਣ ਮੈਂ ਹਾਰਨ ਦੱਬਣ ਲੱਗਿਆ, ਤੁਸੀਂ ਉੱਧਰ ਚੈੱਕ ਕਰੋ। ਓ ਤੁਸੀਂ ਦੇਖਿਆ ਬਈ ਅੱਜ ਜਿਹੜਾ ਆਪਾਂ ਰਾਕੇਟ ਤਿਆਰ ਕੀਤਾ ਪੋਟਾਸ਼ ਰਾਕੇਟ, ਥੋੜਾ ਬਹੁਤਾ ਇਹਨੇ ਕੰਮ ਕੀਤਾ, ਥੋੜਾ ਬਹੁਤਾ ਨਹੀਂ ਕੀਤਾ, ਹਨਾ। ਪਹਿਲਾ ਰਾਕੇਟ ਜਿਹੜਾ ਸੀਗਾ ਕਿੰਨਾ ਵਧੀਆ ਉੱਡਿਆ ਤੇ ਦੂਜਾ ਥੋੜਾ ਜਿਹਾ ਘੱਟ ਉੱਡਿਆ, ਹਨਾ। ਬਾਈ ਮੈਂ ਇਹੀ ਟਰਾਈ ਕਰਨਾ ਚਾਹੁੰਦਾ ਸੀਗਾ, ਜਿਹੜੇ ਪੋਟਾਸ਼ ਹੁੰਦੀ ਆ ਇਹਦੇ ਨਾਲ ਕੀ ਆਪਾਂ ਰਾਕੇਟ ਤਿਆਰ ਕਰ ਸਕਦੇ ਹਾਂ? ਕਰ ਤਾਂ ਸਕਦੇ ਹਾਂ, ਪਰ ਇਹਦੇ ਨਾਲੋਂ ਵਧੀਆ ਰਹਿੰਦੇ ਆ ਸ਼ੂਗਰ ਰਾਕੇਟ, ਉਹ ਆਪਾਂ ਇਹ ਤੋਂ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ। ਚਲੋ ਠੀਕ ਆ ਬਾਈ, ਹੁਣ ਆਪਾਂ ਵੀਡੀਓ ਨੂੰ ਐਂਡ ਕਰਦੇ ਹਾਂ। ਬਸ ਆਪਾਂ ਇਸ ਵੀਡੀਓ 'ਚ ਇਹੀ ਟਰਾਈ ਕਰਨਾ ਸੀ ਕਿ ਇਹ ਪੋਟਾਸ਼ ਰਾਕੇਟ ਉੱਡਦੇ ਆ, ਹਾਂ ਇਹ ਉੱਡੇ ਵੀ ਆ। ਚਲੋ ਠੀਕ ਆ ਬਾਈ, ਅੱਜ ਦਾ ਜਿਹੜਾ ਆਪਣਾ ਐਕਸਪੈਰੀਮੈਂਟ ਸੀਗਾ ਇਹ ਥੋੜਾ ਬਹੁਤਾ ਸਕਸੈਸ ਹੋ ਗਿਆ ਤੇ ਹੁਣ ਆਪਾਂ ਨਵੇਂ ਐਕਸਪੈਰੀਮੈਂਟ ਦੀ ਤਿਆਰੀ ਕਰਦੇ ਹਾਂ। ਜੇ ਤੁਹਾਨੂੰ ਆਪਣਾ ਬਈ ਕੰਮ ਵਧੀਆ ਲੱਗਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਇੱਕ ਨਵੇਂ ਜੁਗਾੜ ਨਾਲ।